ਇੱਥੇ ਰੱਖ। ਹਾਏ ਓ ਮੇਰਾ ਰੱਬਾ। ਇੱਥੇ ਰੱਖ। ਦਾਰਾਪੁਰੀਆ, ਦਾਰਾਪੁਰੀਆ, ਦਾਰਾਪੁਰੀਆ। ਆ ਤੇਰੇ ਐਕਸ਼ਨ ਦੀ ਟੀਮ ਲਈ ਜੁੜ ਗਿਆ। ਆ ਕਹਿੰਦੇ ਓਏ ਅੰਮ੍ਰਿਤਸਰੀਆ ਮੁੰਡਾ ਹੈ, ਇਹਦੇ ਐਕਸ਼ਨਾਂ ਦੀ ਦੁਨੀਆ ਮੁਰੀਦਾ ਹੈ, ਇਹ ਹੱਸ ਹੱਸ ਕੇ ਕਬੱਡੀਆਂ ਪਾਉਂਦਾ ਹੈ। ਦਬੁਰਜੀ ਵਾਲਾ ਦੀਪ ਆ ਗਿਆ ਸ਼ਰਨਿਓ।
ਦਬੁਰਜੀ ਵਾਲੇ ਦੀਪ ਦੀ ਕਹਿੰਦੇ ਰੇਡ ਪੈ ਰਹੀ ਹੈ ਮੇਰੇ ਵੀਰੋ। ਦਾਰਾਪੁਰੀਆ ਹੈਰੀ ਆ, ਹੈਰੀ ਆ, ਇਹ ਹੈਰੀ ਆ। ਇੱਥੇ ਰੱਖ,
ਇੱਥੇ ਰੱਖ। ਟੀਮ ਦਾ ਹਰ ਇੱਕ ਜੱਫਾ 1100 ਦਾ ਹੋਣਾ ਹੈ। ਆਹ ਦਬੁਰਜੀ ਵਾਲਾ ਦੀਪ ਆ ਗਿਆ ਹੈ। ਇੱਕ ਕੰਨੀ ਤੇ ਕਹਿੰਦੇ ਦਾਰਾਪੁਰੀਆ ਹੈਰੀ ਲੱਗਿਆ ਹੋਇਆ ਹੈ। ਇਹ ਵੀ ਇਸ ਸਾਲ ਖੇਡ ਆਇਆ ਕਹਿੰਦੇ ਮਾਲਵੇ ਦੀ ਖੇਡ ਕਲੱਬ ਦੇ ਲਈ, ਰਾਮੂ ਵਾਲੀ ਚੱਕੀ ਦੀ ਟੀਮ ਦੇ ਲਈ। ਆਏ ਓਏ। ਮੂਹਰੇ ਹੁੰਦਾ, ਟੱਕਰ ਸਿਰੇ ਦੀ ਹੈ, ਇੱਕ ਪਾਸੇ ਥਰਾਜ ਵਾਲੇ ਮੁੰਡੇ ਆ। ਇਹ ਆ ਕਹਿੰਦੇ ਲੰਬੀਆਂ ਵਾਟਾਂ ਤੈਅ ਕਰਕੇ ਇਹ ਕਹਿੰਦੇ ਨੌਜਵਾਨ ਮਾਝੇ ਦੇ ਵਿੱਚੋਂ ਚੱਲ ਕੇ ਆਇਆ ਹੈ। ਦਬੁਰਜੀ ਵਾਲੇ ਫੇਰ ਉਹੀ, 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 ਉਹੀ। ਹਾਏ ਓ ਮੇਰਾ ਰੱਬਾ। ਉਹ ਲੋਈਆਂ ਘੁੰਮ ਗਈ। ਟੀਮ ਲਈ ਜੁੜ ਗਿਆ। ਜੇ ਸਰਪੰਚ ਜੱਫਾ ਲਾਵੇ ਤੇ ਹਰਪ੍ਰੀਤ ਸਰਪੰਚ ਬਿਲਾਸਪੁਰੀਆ, ਉਹ ਕਹਿੰਦਾ ਵੀ 500 ਦੇ ਦਿਆਂਗੇ। ਪਰ ਉਧਰਲੇ ਪਾਸੇ ਹੱਥ ਬੁਰਜੀ ਵਾਲਾ ਦੀਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਤਖਤੂਪੁਰੇ ਦਾ ਮੇਲਾ ਹੈ, ਲੋਈਆਂ ਘੁੰਮਦੀਆਂ, ਬਾਜੇ ਵੱਜਦੇ ਆ। ਇਹ ਮੁੰਡਾ ਹੱਸ ਹੱਸ ਕੇ ਉਹ ਬਾਰ ਬਾਰ।
ਬੱਲੇ ਸੋਨਿਆ।
ਇੱਥੇ ਰੱਖ। ਦਾਰਾਪੁਰੀਆ, ਦਾਰਾਪੁਰੀਆ, ਦਾਰਾਪੁਰੀਆ ਵੇਖ ਲੈ।
ਮਾਣ ਕਰ।